ਸਰ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ ਥੋਪੀਆ ਜੀ।
ਜਿਹੜਾ ਤੁਸੀਂ ਰੈਣ ਬਸੇਰਾ ਸ਼ੁਰੂ ਕੀਤਾ ਹੋਇਆ ਹੈ, ਕਦੋਂ ਤੋਂ ਸਟਾਰਟ ਕੀਤਾ ਸੀ ਤੇ ਕਿਹੜੀਆਂ-ਕਿਹੜੀਆਂ ਇਹਦੇ ਵਿੱਚ ਫੈਸਿਲਿਟੀਆਂ ਨੇ ਜਿਹੜੀਆਂ ਤੁਸੀਂ ਦੇਣ ਜਾ ਰਹੇ ਹੋ?
ਇਹ ਜਿਹੜਾ 25/10/2023 ਤੋਂ ਸਟਾਰਟ ਕੀਤਾ ਸੀਗਾ ਜੀ, ਉਦੋਂ ਤੋਂ ਲਗਾਤਾਰ ਚੱਲ ਰਿਹਾ ਇਹ। ਇਹਦੇ ਵਿੱਚ ਅਸੀਂ ਕੁੱਲ 10 ਰੂਮ ਬਣਾਵਾਂਗੇ। ਹਰੇਕ ਰੂਮ ਦੇ ਵਿੱਚ ਅਸੀਂ ਦੋ ਬਜ਼ੁਰਗਾਂ ਨੂੰ, ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਇੱਥੇ ਰਹਿਣ ਦਾ ਪ੍ਰਬੰਧ ਕਰ ਰਹੇ ਹਾਂ। ਤੇ ਉਹ ਬਜ਼ੁਰਗ ਜਿਹੜੇ 60 ਸਾਲ ਤੇ, ਜਿਨ੍ਹਾਂ ਦੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ ਔਰ ਖਾਣ ਨੂੰ ਰੋਟੀ ਨਹੀਂ ਮਿਲਦੀ, ਉਹਨਾਂ ਨੂੰ ਰਹਿਣ ਨੂੰ ਇੱਥੇ ਅਸੀਂ ਪ੍ਰਬੰਧ ਕਰਾਂਗੇ ਔਰ ਖਾਣ ਦਾ ਉਹਨਾਂ ਦਾ ਪ੍ਰਬੰਧ ਕਰਾਂਗੇ। ਉਹਨਾਂ ਵਾਸਤੇ ਇਹ ਜਿਹੜੇ 10 ਰੂਮ ਤਿਆਰ ਹੋਣ ਜਾ ਰਹੇ ਆ, ਜਿਨ੍ਹਾਂ ਵਿੱਚੋਂ ਸਾਡੇ 5 ਰੂਮ ਕਰੀਬ ਕਰੀਬ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਤਿਆਰ ਕਰ ਦੇਣੇ ਹੈਗੇ ਜੀ। ਤੇ ਅੱਗੋਂ ਜਿਹੜੇ 5 ਹੈ, ਉਹਨਾਂ ਦੀ ਵੀ ਅਸੀਂ ਉਹ ਪ੍ਰਪੋਜ਼ਲ ਚੱਲ ਰਹੀ ਹੈ ਤੇ ਉਹ ਵੀ ਨਾਲ ਨਾਲ ਸ਼ੁਰੂ ਕੀਤੀ ਜਾਵੇਗੀ।
ਇਹਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਤੁਸੀਂ ਦੱਸਿਆ ਕਿ ਰੈਣ ਬਸੇਰੇ ਲਈ ਅਸੀਂ ਰੂਮ ਦੇਣੇ ਆ, ਉਹ ਕਿਹੜੇ ਏਰੀਆ ਦੇ ਹੋਣੇ ਚਾਹੀਦੇ ਨੇ ਵੈਸੇ?
ਉਹ ਵੀਰ ਜੀ, ਅਸੀਂ ਫਿਲਹਾਲ ਤਾਂ ਤਹਿਸੀਲ ਸਮਰਾਲਾ ਦੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਵਾਸਤੇ ਪ੍ਰਬੰਧ ਕੀਤਾ, ਕਿਉਂਕਿ ਜਿਹੜੇ ਅਸੀਂ 10 ਰੂਮ ਬਣਾ ਰਹੇ ਹਾਂ, ਉਹਨਾਂ ਦੇ ਵਿੱਚ ਜੇ ਆਪਾਂ ਇੱਕ ਰੂਮ ਜਿਹੜਾ ਸਾਡਾ 12 ਬਾਈ 12 ਦਾ ਹੈ, ਉਹਦੇ ਨਾਲ ਇੱਕ ਅਟੈਚ ਲੈਟਰਿਨ ਬਾਥਰੂਮ ਹੈ, ਉਹਦੇ ਵਿੱਚ ਦੋ ਬੰਦੇ ਦਾ ਪ੍ਰਬੰਧ ਕੀਤਾ। ਰਹਿ ਭਾਵੇਂ ਚਾਰ ਵੀ ਸਕਦੇ ਨੇ, ਲੇਕਿਨ ਅਸੀਂ ਦੋ ਬੰਦਿਆਂ ਦਾ ਪ੍ਰਬੰਧ ਕਰਾਂਗੇ, ਕਿਉਂਕਿ ਜ਼ਿਆਦਾ ਰਹਿਣਾ ਕਈ ਵਾਰ ਜਿਹੜੇ ਸੀਨੀਅਰ ਸਿਟੀਜ਼ਨ ਨੇ, ਇਹਨਾਂ ਦਾ ਚਿੜਚਿੜਾ ਸੁਭਾਅ ਹੋ ਜਾਂਦਾ ਹੈ। ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਿਰਫ ਦੋ ਬੰਦਿਆਂ ਲਈ ਇਹ ਪ੍ਰਬੰਧ ਕਰਾਂਗੇ। ਸੋ ਇਹ ਜਿਹੜਾ ਸਾਡਾ ਕਰੀਬ ਸਾਡਾ ਤਾਂ 24 ਮਈ ਦੀ ਓਪਨਿੰਗ ਦਾ ਹੈਗਾ, ਲੇਕਿਨ ਕੁਝ ਪ੍ਰੋਬਲਮਾਂ ਕਰਕੇ, ਕੁਝ ਫੰਡ ਦੇ ਕਰਕੇ ਜਾਂ ਕੋਈ ਹੋਰ ਵੀ ਕਈ ਸਮੱਸਿਆਵਾਂ ਆ ਜਾਂਦੀਆਂ, ਜਿਵੇਂ ਲੇਬਰ ਦਾ ਕੰਮ ਹੈ, ਉਨੀ ਜਲਦੀ ਨਹੀਂ ਕੀਤਾ ਜਾ ਸਕਦਾ ਜਿੰਨੀ ਜਲਦੀ ਸਾਡਾ ਮਨ ਕਰਦਾ ਹੁੰਦਾ, ਕਿਉਂਕਿ ਕਦੇ ਲੇਬਰ ਅੱਗੇ ਪਿੱਛੇ ਹੋ ਗਈ, ਕਦੇ ਪੱਥਰ ਦਾ, ਮਾਰਬਲ ਦਾ ਕੰਮ ਚੱਲ ਰਿਹਾ। ਸੋ ਇਹਨਾਂ ਕਰਕੇ ਜਿੱਥੇ ਅਸੀਂ 24 ਮਈ 2024 ਨੂੰ ਇਹਦੀ ਓਪਨਿੰਗ ਕਰਨੀ ਚਾਹੁੰਦੇ ਹਾਂ, ਤੇ ਉੱਥੇ ਸਾਨੂੰ ਇਹ ਲੱਗਦਾ ਜਿਵੇਂ ਕੰਮ ਚੱਲ ਰਿਹਾ, ਸ਼ਾਇਦ ਇੱਕ ਮਹੀਨਾ ਹੋਰ ਵੀ ਲੱਗ ਸਕਦਾ।
ਤੇ ਇਹਦੇ ਵਿੱਚ ਸਹਿਯੋਗ ਕਿਹਨਾਂ ਕਿਹਨਾਂ ਦਾ ਰਿਹਾ ਤੁਹਾਨੂੰ ਨਾਲ?
ਦੇਖੋ ਜੀ, ਜ਼ਿਆਦਾ ਸਹਿਯੋਗ ਤਾਂ ਸਾਡੇ ਸੰਮਤੀ ਦਾ ਹੈ, ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸੇਵਾ ਸੰਮਤੀ ਜੋ ਇਹ ਸੇਵਾ ਕਰ ਰਹੀ ਹੈ, ਉਹੀ ਕਰ ਰਹੀ ਹੈ। ਕੁਝ ਲੋਕ ਆਪੋ ਆਪਣੇ ਬਜ਼ੁਰਗਾਂ ਦੀ ਖਾਤਰ, ਉਹਨਾਂ ਦੇ ਨਾਮ ਲਈ, ਉਹਨਾਂ ਦੀ ਯਾਦ ਦੇ ਵਿੱਚ ਰੂਮ ਬਣਾ ਰਹੇ ਆ, ਜਿਨ੍ਹਾਂ ਵਿੱਚ ਸਾਡੇ ਕੋਲ ਦੋ ਪਰਿਵਾਰ ਆਏ ਨੇ ਨਿੱਤਰ ਕੇ, ਜਿਹੜੇ ਕਿ ਇੱਕ ਇੱਕ ਕਮਰਾ ਉਹਨਾਂ ਨੇ ਆਪਣੇ, ਸਾਡੇ ਕੈਪਟਨ ਰਜੇਸ਼ ਕੁਮਾਰ ਜੀ ਲੁਧਿਆਣੇ ਤੋਂ ਨੇ, ਉਹਨਾਂ ਨੇ ਆਪਣੀ ਮਾਤਾ ਦੀ ਯਾਦ ਦੇ ਵਿੱਚ ਇੱਕ ਰੂਮ ਬਣਾਇਆ, ਉਹਦੇ ਸੇਵਾ ਚੱਲ ਰਹੀ ਹੈ। ਔਰ ਦੂਜਾ ਸਾਡੇ ਸ਼ਹਿਰ ਦੇ ਮੁੱਖ ਸਮਾਜ ਸੇਵੀ ਸ਼੍ਰੀ ਗੁਰਚਰਨ ਸ਼ਰਮਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਕਮਰੇ ਦੀ ਸੇਵਾ ਲਈ ਗਈ ਹੈ। ਸੋ ਉਹ ਦੋ ਕਮਰਿਆਂ ਦੀ ਸੇਵਾ ਸਾਡੀ ਆਈ ਹੈ। ਬਾਕੀ ਪੰਜ ਕਮਰੇ ਕਰੀਬ ਸਾਡੇ ਕੰਪਲੀਟ ਹੋਣ ਜਾ ਰਹੇ ਨੇ, ਸਿਰਫ ਮਾਰਬਲ ਦਾ ਕੰਮ ਚੱਲ ਰਿਹਾ। ਬਾਕੀ ਸਾਰਾ ਹੀ ਅਸੀਂ ਤਿਆਰ ਕਰ ਦਿੱਤੇ ਹੈਗੇ ਜੀ। ਸੈਂਟਰੀ ਦਾ ਕੰਮ ਹੋ ਗਿਆ, ਲਪਾਈ ਦਾ ਕੰਮ ਹੋ ਗਿਆ, ਭਰਤ ਪੈ ਗਿਆ, ਰੋੜੀ ਪੈ ਗਈ। ਹੁਣ ਸਾਡੇ ਲੇਬਰ ਜਿਹੜੀ ਹੈ ਮਾਰਬਲ ਦਾ ਕੰਮ ਕਰ ਰਹੀ ਹੈ। ਇਹ ਕਿਉਂ ਕਰ ਰਹੇ ਕਿ ਅਸੀਂ ਸਾਰੇ ਹੀ ਕੰਧਾਂ ਤੇ ਵੀ ਅਸੀਂ ਟਾਇਲ ਲਾਉਣ ਜਾ ਰਹੇ ਹਾਂ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਹੀ ਵੱਧ ਲੱਗ ਰਿਹਾ ਜੀ।
ਤੇ ਜੇ ਕੋਈ ਸੇਵਾ ਕਰਨਾ ਚਾਹੁੰਦਾ ਹੋਵੇ, ਇਸ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੋਵੇ, ਉਹ ਕਿਸ ਤਰ੍ਹਾਂ ਦਾ ਯੋਗਦਾਨ ਪਾ ਸਕਦਾ ਤੇ ਕਿਹਨਾਂ ਨਾਲ ਸੰਪਰਕ ਕਰ ਸਕਦਾ?
ਦੇਖੋ, ਯੋਗਦਾਨ ਤਾਂ ਇੱਥੇ ਤੁਸੀਂ ਆ ਮੇਰੇ ਆਲੇ ਦੁਆਲੇ ਦੇਖਦੇ ਲੇਬਰ ਵਾਲੇ ਆ, ਇਹਨਾਂ ਨੇ ਦੇਖੋ ਪੈਸੇ ਤੋਂ ਬਗੈਰ ਤਾਂ ਕੋਈ ਗੱਡੀ ਨਹੀਂ ਚੱਲਦੀ। ਇੱਥੇ ਕੋਈ ਸੀਮਟ ਵੀ ਦੇ ਸਕਦਾ, ਇੱਥੇ ਸਰੀਆ ਵੀ ਦੇ ਸਕਦਾ, ਇੱਥੇ ਇੱਟਾਂ ਵੀ ਦੇ ਸਕਦਾ, ਇੱਥੇ ਕੈਸ਼ ਜਿਹੜੀ ਲੇਬਰ ਨੂੰ ਪੇਮੈਂਟ ਦੇਣੀ ਹੈ ਉਹ ਵੀ ਦੇ ਸਕਦਾ। ਉਹ ਜ਼ਿੰਮੇਵਾਰੀ ਲੈ ਸਕਦਾ ਵੀ ਆਹ ਮੈਂ ਲੇਬਰ ਕਰਾਉਣਾ ਜੀ, ਚਾਹੇ ਉਹ ਮਾਰਬਲ ਦੀ ਹੈ, ਚਾਹੇ ਸੈਂਟਰੀ ਦੀ ਹੈ, ਚਾਹੇ ਕੋਈ ਹੋਰ ਤਰ੍ਹਾਂ ਦੀ ਲੇਬਰ ਦੇ ਪੈਸੇ ਆ, ਉਹ ਵੀ ਦੇ ਸਕਦਾ। ਇੱਥੇ ਕੋਈ ਮਨਾਹੀ ਨਹੀਂ ਹੈ, ਜਿਹੜਾ ਕੋਈ ਯੋਗਦਾਨ ਪਾ ਸਕਦਾ ਤੇ ਉਹਨਾਂ ਨੂੰ ਸਿਰ ਮੱਥੇ ਕਬੂਲ ਕੀਤਾ ਜਾਂਦਾ। ਸੋ ਸਾਡੇ ਬੇਨਤੀ ਹੈ ਕਿ ਇੱਥੇ ਜਿਹੜਾ ਇਹ ਬਿਰਧ ਆਸ਼ਰਮ 10 ਕਮਰਿਆਂ ਦਾ ਬਣਨ ਜਾ ਰਿਹਾ, ਉਹਦੇ ਵਿੱਚ ਜਿੱਥੇ ਤੁਸੀਂ ਇਸ ਤਰ੍ਹਾਂ ਸਾਡਾ ਸਹਿਯੋਗ ਕਰੋਗੇ, ਉੱਥੇ ਤੁਹਾਡੇ ਚਰਨਾਂ 'ਚ ਇਹ ਵੀ ਬੇਨਤੀ ਹੈ ਕਿ ਜੋ ਸਹੀ ਬਜ਼ੁਰਗ ਨੇ, ਜਿਨ੍ਹਾਂ ਨੂੰ ਸਹੀ ਘਰੇ ਰੋਟੀ ਨਹੀਂ ਔਰ ਰਹਿਣ ਨੂੰ ਮਕਾਨ ਨਹੀਂ, ਉਹ ਰਹਿ ਸਕਦੇ ਆ। ਲੇਕਿਨ ਉਹਨਾਂ ਦੀ ਅਸੀਂ ਇੱਕ ਸਬ ਕਮੇਟੀ ਬਣਾ ਰਹੇ ਹਾਂ, ਹਾਲੇ ਬਣੀ ਨਹੀਂ ਹੈ, ਕੁਛ ਸਾਡੇ ਮੈਂਬਰ ਬਣਾ ਰਹੇ, ਥੋੜ੍ਹੇ ਦਿਨਾਂ 'ਚ ਉਹ ਕਮੇਟੀ ਐਲਾਨ ਕੀਤੀ ਜਾਊਗੀ। ਉਹ ਕਮੇਟੀ ਜਿਹੜੀ ਹੈ ਉਹਦੀ ਵੈਰੀਫਾਈ ਕਰਨਗੇ। ਕਈ ਵਾਰ ਕੀ ਬਜ਼ੁਰਗ ਵੀ ਥੋੜ੍ਹੇ ਜਿਹੇ ਜਿਹੜੇ ਹੈ ਕੋਈ ਸੁਭਾਅ ਸਖਤ ਦੇ ਹੁੰਦੇ ਆ, ਉਹਨਾਂ ਨੂੰ ਅਸੀਂ ਇੱਥੇ ਦੇਖਾਂਗੇ ਵੀ ਉਹ ਰੱਖਣ ਯੋਗ ਹੈ ਕਿ ਨਹੀਂ ਹੈ। ਸੋ ਮੇਰੀ ਬੇਨਤੀ ਹੈ ਕਿ ਵਧੀਆ ਬਜ਼ੁਰਗ ਜਿਹੜੇ, ਜਿਨ੍ਹਾਂ ਨੂੰ ਵਾਕਿਆ ਹੀ ਲੋੜ ਹੈ, ਜੋ ਡਿਜ਼ਰਵ ਕਰਦੇ ਨੇ, ਉਹਨਾਂ ਬਜ਼ੁਰਗਾਂ ਨੂੰ ਇੱਥੇ ਅਸੀਂ ਰੱਖਾਂਗੇ। ਸੋ ਮੇਰੀ ਬੇਨਤੀ ਹੈ ਕਿ ਜੋ ਸਹੀ, ਜਿਹਨੂੰ ਘਰੋਂ ਰੋਟੀ ਨਹੀਂ ਹੈ, ਆਪਾਂ ਨੂੰ ਪਤਾ ਹੁੰਦਾ ਸਮਾਜ ਦੇ ਵਿੱਚ ਵੀ ਇਹਨਾਂ ਪਰਿਵਾਰਾਂ ਦੇ ਵਿੱਚ ਇਹਨਾਂ ਨੂੰ ਕੋਈ ਕਮਜ਼ੋਰੀਆਂ ਆ ਗਈਆਂ, ਕੋਈ ਪਰਮਾਤਮਾ ਵੱਲੋਂ ਇਹਨਾਂ ਤੇ ਕਮੀ ਆ ਗਈ ਹੈ, ਉਹਨਾਂ ਦੇ ਵਾਸਤੇ ਅਸੀਂ 24 ਘੰਟੇ ਤਿਆਰ ਹਾਂ। ਇੱਥੇ ਸਾਡੀ ਇੱਕ ਰਸੋਈ ਵੀ ਬਣ ਰਹੀ ਹੈ, ਜਿਹਦੇ ਵਿੱਚ ਨਿਰੰਤਰ ਤਿੰਨ ਟਾਈਮ ਖਾਣਾ ਤਿਆਰ ਹੋਊਗਾ, ਚਾਹ ਵੀ ਤਿਆਰ ਹੋਊਗੀ। ਉਹ ਸਾਰੇ ਬਜ਼ੁਰਗਾਂ ਨੂੰ, ਇਹਦਾ ਨਾਮ ਹੀ ਅਸੀਂ ਸਵਾਮੀ ਗੰਗਾਨੰਦ ਜੀ ਸਵਰਗ ਆਸ਼ਰਮ ਰੱਖਿਆ ਹੈ ਕਿ ਜੇ ਇੱਥੇ ਕੋਈ ਬਜ਼ੁਰਗ ਰਹੂਗਾ ਤਾਂ ਉਹ ਵਾਕਿਆ ਹੀ ਅਸੀਂ ਉਹਨਾਂ ਨੂੰ ਸਵਰਗ ਦੇ ਤੌਰ ਤੇ ਰੱਖੀਏ, ਤਾਂ ਕਿ ਫਾਰਮੈਲਿਟੀ ਨਾ ਕਰੀਏ ਕਿ ਉੱਥੋਂ ਦੁਖੀ ਹੋਇਆ ਹੋਇਆ ਇੱਥੇ ਆ ਕੇ ਵੀ ਦੁਖੀ ਹੋਵੇ। ਸੋ ਮੇਰੀ ਬੇਨਤੀ ਹੈ ਕਿ ਇਹਦੇ ਵਿੱਚ ਸਾਡਾ ਸਹਿਯੋਗ ਕਰ ਸਕਦੇ ਆ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਵਾਰ ਐਡਰੈਸ ਕਨਫਰਮ ਕਰਵਾ ਦਿਓ, ਤੁਹਾਨੂੰ ਕਿੱਥੇ ਮਿਲ ਸਕਦਾ ਜੇ ਕੋਈ ਮਿਲਣਾ ਚਾਹੁੰਦਾ ਹੋਵੇ ਇਸ ਦੇ ਲਈ, ਯੋਗਦਾਨ ਪਾਉਣ ਦੇ ਲਈ?
ਇੱਥੇ ਸਾਡੀ ਜਿਹੜੀ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸੇਵਾ ਸਮਿਤੀ ਦਾ ਦਫ਼ਤਰ ਹੈ, SGB charitable ਹਸਪਤਾਲ, ਫਰੈਂਡਜ਼ ਕਲੋਨੀ, ਸਮਰਾਲਾ ਰੋਡ, Machhiwara Sahib ਵਿਖੇ, ਉੱਥੇ ਆ ਕੇ ਮਿਲ ਸਕਦਾ। ਇੱਥੇ ਸਾਡੇ ਡਾਕਟਰ ਸਾਹਿਬਾਨ ਹੁੰਦੇ ਆ, ਸਾਡੇ ਬਜ਼ੁਰਗ ਇੱਥੇ ਹੁੰਦੇ ਨੇ, ਸਾਡੇ ਨਛੱਤਰ ਸਿੰਘ ਜੀ, ਤੇ ਇਹਨਾਂ ਨੂੰ ਵੀ ਮਿਲ ਸਕਦਾ, ਇਹ ਸਾਨੂੰ ਮਿਲਾ ਸਕਦੇ ਆ। ਸੋ ਜਿਹੜਾ ਕੋਈ ਦਾਨੀ ਸੱਜਣ ਹੈ, ਦਾਨ ਦੇਣਾ ਚਾਹੁੰਦਾ, ਚਾਹੇ ਉਹ ਇੱਟਾਂ ਦਾਨ ਦੇਣਾ ਚਾਹੁੰਦਾ, ਚਾਹੇ ਸੀਮਿੰਟ ਦਾਨ ਦੇਣਾ ਚਾਹੁੰਦਾ, ਚਾਹੇ ਕੋਈ ਸਰੀਆ ਦਾਨ ਦੇਣਾ ਚਾਹੁੰਦਾ, ਚਾਹੇ ਕੋਈ ਹੋਰ ਮਦਦ ਕਰਨੀ ਚਾਹੁੰਦਾ, ਤਾਂ ਸਾਡੇ ਇਸ SGB charitable ਹਸਪਤਾਲ ਦੇ ਵਿਖੇ ਆ ਕੇ ਉਹ ਸਾਡੇ ਨਾਲ, ਸਾਡੇ ਕਿਸੇ ਵੀ ਮੁਲਾਜ਼ਮ ਨਾਲ ਸੰਪਰਕ ਕਰ ਸਕਦਾ ਤੇ ਉਹ ਆਟੋਮੈਟਿਕਲੀ ਸਾਡੇ ਨਾਲ ਸੰਪਰਕ ਕਰਾ ਦੇਣਗੇ। ਸੋ ਇਹੀ ਤੁਹਾਨੂੰ ਦੱਸ ਰਹੇ ਹਾਂ, ਸਹੀ ਐਡਰੈਸ ਹੈ। ਤੇ ਸਾਹਮਣੇ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸੇਵਾ ਸੰਮਤੀ ਦਾ ਜਿਹੜਾ ਉੱਥੇ ਦਫ਼ਤਰ ਵੀ ਹੈ। ਸੋ ਉਸ ਹਸਪੀਟਲ 'ਚ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ।